ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਅੱਠ ਕੁ ਦਿਨ ਪਹਿਲਾਂ ਪੰਜਾਬ ਦੇ ਹੜ੍ਹਾਂ ਅਤੇ ਹੋਰ ਮੰਗਾਂ ਦੇ ਬਾਰੇ ਮਿਲਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਅਫੀਸਲੀ ਪੱਤਰ ਲਿਖਿਆ ਗਿਆ ਸੀ, ਪਰ ਹਜੇ ਤੱਕ ਉਹਨਾਂ ਨੂੰ ਸਮਾਂ ਨਹੀਂ ਮਿਲਿਆ। ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ ਦੀ ਪੰਜਾਬ ਬਾਰੇ ਸੰਵੇਦਨਸ਼ੀਲਤਾ ਸੰਬੰਧਾਂ ਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਉੱਤੇ?
ਦੇਖੋ, ਗੱਲ ਹੈਗੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਹਸਪੀਟਲ ਤੋਂ ਠੀਕ ਹੋ ਕੇ ਜਦੋਂ ਦੇ ਆਏ ਆ, ਬੜੇ ਚੜ੍ਹਦੀ ਕਲਾ 'ਚ।
ਹੂੰ
ਉਹਨਾਂ 'ਚ ਹੁਣ ਨਿਰਾਸ਼ਾ ਨਿਰਾਸ਼ਤਾ ਬੜੀ ਘੱਟ ਆ, ਉਦਾਸੀ ਬੜੀ ਘੱਟ ਆ।
ਹੂੰ
ਜਿਹੜੇ ਹੁਣ ਤੱਕ ਨਾ ਸਲੋਗਨ ਚੱਲਦੇ ਸੀ ਵੀ ਕੇਜਰੀਵਾਲ ਸਾਹਿਬ ਮਤਲਬ ਪੱਬਾਂ ਭਾਰ ਹੋਏ ਪਏ ਆ, ਜੋ ਦਿੱਲੀ ਦਾ ਕੰਟਰੋਲ ਚੱਲ ਰਿਹਾ ਸਾਡੇ ਪੰਜਾਬ ਦੇ ਉੱਤੇ, ਤੇ ਉਦੋਂ ਤੱਕ ਮੁੱਖ ਮੰਤਰੀ ਬਦਲਣ, ਕਈਆਂ ਨੇ ਬਦਲ ਵੀ ਦਿੱਤੇ ਸੀ, ਕਈ ਵਾਰੀ ਬਦਲੇ ਗਏ ਨਾ ਮੁੱਖ ਮੰਤਰੀ।
ਹਾਂਜੀ।
ਲੇਕਿਨ ਇਹ ਗੱਲ ਹੈਗੀ ਆ ਕਿ ਮੁੱਖ ਮੰਤਰੀ ਨੂੰ ਬਦਲਣਾ ਨਾ ਬਹੁਤ ਸੌਖਾ ਕੰਮ ਨਹੀਂ ਗਾ।
ਹੂੰ ਖਾਲਾ ਜੀ ਦਾ ਵਾੜਾ ਨਹੀਂ ਹੂੰ
ਨਹੀਂ ਹੈਗਾ। ਉਹ ਮੁੱਖ ਮੰਤਰੀ ਨੂੰ ਭਗਵੰਤ ਸਿੰਘ ਮਾਨ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੈਗੀਆਂ ਕਿ ਜਦੋਂ ਜੇ ਕਿਤੇ ਨਾ ਡਰ ਲੱਗਦਾ, ਜੇ ਉਹ ਸਿੱਧਾ ਹੋ ਗਿਆ ਵੀ ਜਾ ਭਾਜੋ, ਪਾਰਟੀ ਦੇ ਪਰੇ ਕੱਖ ਨਹੀਂ ਰਹਿਣਾ, ਕਿਉਂਕਿ ਉਹ ਵਿਗੜਿਆ ਜੱਟ ਹੈਗਾ, ਉਹ ਤੇ ਕਿਸੇ ਨੂੰ ਮੰਨਦਾ ਨਹੀਂ ਜਦੋਂ ਸਿੱਧਾ ਹੋ ਜਾਵੇ।
ਹੂੰ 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 ਜੀ ਬਿਲਕੁਲ।
ਤੇ ਇਹ ਡਰਦੇ ਵੀ ਆ ਉਹਨਾਂ ਤੋਂ, ਮੁੱਖ ਮੰਤਰੀ ਤੋਂ।
ਹੂੰ ਹੂੰ
ਤੇ ਇਸ ਕਰਕੇ ਉਸ ਤੋਂ ਬਾਅਦ ਨਾ ਇਹ ਗੱਲ ਸੀਗੀ ਕਿ ਜਦੋਂ ਨਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਆਏ ਆ ਹਾਈ ਹਵਾਈ ਸਰਵੇਖਣ ਕਰਨ ਤੋਂ ਬਾਅਦ, ਤੇ ਉਹ ਪੰਜਾਬ 'ਚ ਹੀ ਆਏ ਸੀ।
ਹੂੰ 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 ਜੀ।
ਤੇ ਪੰਜਾਬ ਸਰਕਾਰ ਜਿਹੜੀ ਹੈਗੀ ਉਦੋਂ ਪਈ ਸੀ ਹਸਪਤਾਲ 'ਚ।
ਹੂੰ ਜੀ।
ਠੀਕ ਆ, ਉਹ ਜੇਰੇ ਇਲਾਜ ਸੀ।
ਹੂੰ ਹੂੰ
ਤੇ ਜਦੋਂ ਪੰਜਾਬ ਸਰਕਾਰ ਜੇਰੇ ਇਲਾਜ ਆ ਤੇ ਉਹਨਾਂ ਦਾ ਸਹੀ ਜਿਹੜਾ ਅਭਿਨੰਦਨ ਹੋਣਾ ਸੀਗਾ, ਜਿਹੜਾ ਪੰਜਾਬ ਸਰਕਾਰ ਨੇ ਕਰਨਾ ਸੀ, ਉਹ ਜਿਹੜੇ ਉਸ ਲੈਵਲ ਦੇ ਨਹੀਂ ਹੋਇਆ।
ਹੂੰ ਜੀ।
ਠੀਕ ਆ ਹੁਣ ਪ੍ਰਧਾਨ ਮੰਤਰੀ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਇਹ ਵੀ ਭਗਵੰਤ ਮਾਨ ਹੀ ਕਹਿੰਦੇ ਆ ਕਿ ਮੈਂ ਮਿਲੂੰਗਾ ਉਹਨਾਂ ਦੇ ਉੱਥੋਂ ਜਾਣ ਤੋਂ ਪਹਿਲਾਂ, ਕਿਸੇ ਹੋਰ ਦੇਸ਼ ਜਾਣ ਤੋਂ ਪਹਿਲਾਂ, ਮਜ਼ਾਕ ਨਾ ਕਰਦੇ ਆ ਵੀ ਜਿਹਦੇ ਦੇ ਹੱਥ ਵਿੱਚ ਚਾਬੀ ਹੁੰਦੀ ਹੈ, ਉਹ ਗੱਲ ਉਹਨਾਂ ਕੋਲ ਗਈ ਆ ਵੀ ਇਹ ਕੀ ਟੀਚਰ ਆ,
ਜੀ ਜੀ ਹੂੰ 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 ਵੀ ਇਹ ਟੌਂਟ ਕਾਹਦਾ ਮਾਰਿਆ ਹੂੰ
ਹਨਾ, ਵੀ ਤੁਸੀਂ ਕਿਸੇ ਲੈਵਲ ਤੇ ਬੈਠੇ ਹੋ, ਤੁਹਾਡਾ ਮੁੱਖ ਮੰਤਰੀ ਹੋ, ਤੁਹਾਡਾ ਔਰਾ ਵਾ, ਤੁਹਾਡੀ ਗੱਲ ਦਾ ਸਲੀਕਾ ਵਾ।
ਹਾਂਜੀ।
ਤੁਸੀਂ ਲੋੜ ਲਈ ਤੇ ਕਹਿੰਦੇ ਮੋਦੀ ਸਾਹਿਬ ਨੂੰ ਮਿਲਾਂਗੇ, ਤੇ ਤੁਸੀਂ ਟੀਚਰ ਕੀ ਕਰਦੇ ਆ?
ਹੂੰ ਹੂੰ ਹੂੰ
ਜੇ ਉਹ ਵਿਦੇਸ਼ਾਂ ਵਿੱਚ ਜਾਂਦੇ ਆ ਜਾਂ ਕਿਤੇ ਜਾਂਦੇ ਆ, ਉਹ ਕਿਹਦੇ ਵਾਸਤੇ ਜਾਂਦੇ ਆ?
ਹੂੰ ਹੂੰ ਬਿਲਕੁਲ ਸਹੀ।
ਉਹ ਟੂਰਿਸਟ ਆ ਕੋਈ? ਉਹ ਇਸ ਦੇਸ਼ ਲਈ ਜਾਂਦੇ ਆ। ਬੇਸ਼ੱਕ ਜਦੋਂ ਅੱਜ ਹਾਲਾਤ ਚੱਲਦੇ ਹੈਗੇ ਤੇ ਪ੍ਰਧਾਨ ਮੰਤਰੀ ਸਾਹਿਬ ਯੂ ਟਰਨ ਵੀ ਕਰਦੇ ਆ, ਉਹ ਵੀ ਕਰਦੇ ਆ, ਜਦੋਂ ਕਹਿੰਦੇ ਆਤਮ ਨਿਰਭਰ ਦੀ ਗੱਲ ਕਰਦੇ ਆ।
ਹੂੰ
ਅੱਜ ਜੀਐਸਟੀ ਉਹਨਾਂ ਨੇ ਨਾ ਇੱਕਦਮ ਘਟਾ ਕੇ ਤੇ ਕੀ ਕੀਤਾ ਹੈਗਾ ਸਾਡੇ ਜੀਐਸਟੀ ਤੇਲ ਤੇ ਨਹੀਂ ਘਟੀ, ਸ਼ਰਾਬ ਤੇ ਨਹੀਂ ਘਟੀ, ਲੇਕਿਨ ਘਟੀ ਕਾਹਤੇ ਹੈਗੀ ਹੈ?
ਜੀ, ਹੂੰ
ਕਾਰਾਂ ਤੇ, ਚੀਜ਼ਾਂ ਵੱਡੀਆਂ ਤੇ, ਵੀ ਜਿਹੜੀਆਂ ਉਹ ਨਾ ਡੰਪ ਹੋਇਆ ਪਿਆ ਸਮਾਨ ਸੀਗਾ, ਕੰਪਨੀਆਂ ਰਲ ਕੇ ਉਹਨੂੰ ਕੱਢਣਾ ਕਿੱਦਾਂ, ਦੀਵਾਲੀ ਤੋਂ ਬਾਅਦ ਆਪੇ ਬੰਦ ਕਰ ਦੇਣਾ, ਵੀ ਲੋਕੀ ਭੱਜ ਪਏ ਆ।
ਹੂੰ ਹੂੰ
ਅਸੀਂ ਪਰਚੇਜਿੰਗ ਪਾਵਰ ਵਧਾਤੀ ਜੀ, ਅਸੀਂ ਲੋਕਾਂ ਦੀ ਪਰਚੇਜਿੰਗ ਪਾਵਰ ਪਰਚੇਜਿੰਗ ਪਾਵਰ ਹੈ ਕਿੱਥੇ ਲੋਕਾਂ ਦੇ ਕੋਲ?
ਹੂੰ
ਜਿਹੜੀ ਮਹਿੰਗਾਈ ਨੇ ਜਾਨ ਹੀ ਨਹੀਂ ਮਾਰੀ ਆ, ਉਹ ਇੱਕ ਵੱਖਰੀ ਗੱਲ ਹੈਗੀ ਆ।
ਲੇਕਿਨ ਉਹ ਕਰਤੇ ਰਹੇ ਨਾ ਆਪਦਾ।
ਹੂੰ।
ਤੇ ਕੀ ਕਹਿ ਰਿਹਾ, ਇਹ ਕੋਈ ਫਿਕਰਮੰਦ ਪ੍ਰਧਾਨ ਮੰਤਰੀ ਕਰ ਸਕਦਾ, ਜੀਐਸਟੀ ਘਟਾ ਸਕਦਾ ਵੀ ਤੇਰਾਂ ਸਾਲ ਤੋਂ ਵਧਾਈ ਤੁਸੀਂ ਆ।
ਹੂੰ। ਹੂੰ, ਬਿਲਕੁਲ, ਹਾਂਜੀ।
ਤੇਰਾਂ ਸਾਲ ਹੋ ਗਏ ਤੁਹਾਨੂੰ ਪੰਜਾਬ ਨੂੰ, ਦੇਸ਼ ਨੂੰ, ਹਰ ਸਟੇਟ ਨੂੰ ਲੁੱਟਦੇ ਆ, ਹਨਾ?
ਹੂੰ
ਤੇ ਅੱਜ ਤੁਸੀਂ ਕਹਿੰਦੇ ਦਾਨ, ਇਹ ਦਾਨੀ ਬਣ ਗਏ।
ਹਾਂ।
ਅੱਜ ਤੁਸੀਂ ਕਹਿ ਰਹੇ ਕਿ ਅਸੀਂ ਜਿਹੜਾ ਪੰਜਾਬ ਦਾ ਜਿਹੜਾ ਦੇਸ਼ ਦਾ ਉਤਪਾਦਨ ਆ, ਇਥੋਂ ਦੇ ਅਸੀਂ ਬਣ ਗਏ ਆ। ਤੇ ਤੁਹਾਡੇ ਤੁਹਾਡੀ ਐਨਕ, ਤੁਹਾਡੀ ਘੜੀ ਜਿਹੜੀ ਪ- ਰੋਜ਼ ਪਾਉਂਦੇ ਆ, ਉਹ ਤੇ ਇੰਡੀਅਨ ਨਹੀਂ ਗੀ ਨਾ।
ਹੂੰ ਜੀ ਹੂੰ ਬਿਲਕੁਲ।
ਆਪ ਮਤਲਬ ਮੈਂ ਤਾਂ ਹੈਰਾਨ ਹੁੰਨਾ ਕਿ ਵੀ ਹਾ- ਹਾਥੀ ਕੇ ਦੰਦ ਖਾਣ ਨੂੰ ਹੋਰ ਆ, ਦਿਖਾਉਣ ਨੂੰ ਹੋਰ ਆ।
ਹੂੰ ਦਿਖਾਉਣ ਨੂੰ ਹੋਰ।
ਲੇਕਿਨ ਜਦੋਂ ਤੁਸੀਂ ਆਏ ਆ, ਉਹ ਉਹ ਆਏ ਤੇ ਹਮਦਰਦੀ ਲਈ ਸੀ, ਪੰਜਾਬ ਦੀ ਹਮਦਰਦੀ ਵਾਸਤੇ ਆ।
ਹੂੰ ਹੂੰ
ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਵੀ ਦੇ ਗਏ ਆ।
ਹਾਂਜੀ।
ਤੇ ਉਹਨਾਂ ਨੇ ਇਹ ਨਹੀਂ ਕਿਹਾ ਸੋਲਾਂ ਸੌ ਕਰੋੜ ਆਖਰੀ ਆ, ਹਨਾ?
ਹੂੰ ਜੀ ਹਾਂਜੀ। ਜੀ।
ਫਿਰ ਉਹ ਪੈਕੇਜ ਕੀਤਾ ਕਿ ਉਹ ਭਾਜਪਾ ਦੀ ਚੀਟਿੰਗ ਕੀਤੀ ਆ। ਤੇ ਜਿੱਥੇ ਸਾਡੇ ਮੰਤਰੀ ਸਾਹਿਬ ਕਿਹਾ, ਜਦੋਂ ਉਹਨੇ ਕਿਹਾ ਤੈਨੂੰ ਤਾਂ ਯਾਰ ਹਿੰਦੀ ਸਮਝ ਨਹੀਂ ਆਉਂਦੀ, ਵੀ ਜੋ ਮੈਂ ਬੋਲਿਆ ਮੈਨੂੰ, ਮੈਂ ਹਿੰਦੀ 'ਚ ਬੋਲਿਆ, ਸਮਝ ਨਹੀਂ ਪੈਂਦੀ ਤੈਨੂੰ ਮੈਂ ਕੀ ਕਿਹਾ, ਮੈਂ ਇਹ ਦੇਣਾ ਤੇ ਨਾਲ ਕਿਹਾ ਆਹ ਦੇਵਾਂਗਾ।
ਹੂੰ ਜੀ ਹੂੰ
ਤੁਸੀਂ ਮੈਨੂੰ ਕੋਈ ਵੀਹ ਹਜ਼ਾਰ ਕਰੋੜ ਕਹੀ ਜਾਂਦਾ, ਕੋਈ ਬਾਰਾਂ ਹਜ਼ਾਰ ਕਰੋੜ ਕਹੀ ਜਾਂਦਾ, ਜਦ ਕਿ ਸਾਢੇ ਬਾਰਾਂ ਹਜ਼ਾਰ ਤੁਹਾਡੇ ਕੋਲ ਪਹਿਲਾਂ ਪਿਆ ਸਾਡਾ, ਹਨਾ, ਇਸੇ ਕੰਮ ਲਈ ਦੇ- ਤੇ ਲੇਕਿਨ ਤੁਸੀਂ ਇਹ ਕੀ ਕਰ ਰਹੇ ਹੋ?
ਹੂੰ ਜੀ ਹੂੰ
ਤੁਸੀਂ ਅਜੇ ਤੱਕ ਪੰਜਾਬ ਸਰਕਾਰ, ਪਤਾ ਪ੍ਰਾਈਮ ਮਿਨਿਸਟਰ ਆ ਸਕਦੇ ਆ, ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀਆਂ ਵੱਲੋਂ ਜਾਂ ਪੰਜਾਬ ਮੁੱਖ ਮੰਤਰੀ ਵੱਲੋਂ ਕੋਈ ਤਿਆਰੀ ਨਹੀਂ ਕੀਤੀ ਗਈ ਸੀ ਵੀ ਜੇ ਪ੍ਰਾਈਮ ਮਿਨਿਸਟਰ ਆਉਂਦੇ ਆ ਤੇ ਅਸੀਂ ਕਿੱਦਾਂ ਮਿਲਣਾ ਉਹਨਾਂ ਨੂੰ, ਹਨਾ?
ਹੂੰ ਜੀ।
ਜਿਹੜੇ ਸਾਡਾ ਪ੍ਰਿੰਸੀਪਲ ਸੈਕਟਰੀ ਆ ਜਾਂ ਉਹ ਸੰਬੰਧਿਤ ਖੇ- ਮੰਤਰੀ ਹੈਗੇ ਆ, ਉਹਨਾਂ ਦਾ ਜਿਹੜਾ ਵਫਦ ਮਿਲਣਾ ਹੈਗਾ, ਉਹਨਾਂ ਨੇ ਜਾ ਕੇ ਫਾਈਲ ਕਿਹੜੀ ਰੱਖਣੀ ਹੈ ਤਾਂ ਕਿ ਪ੍ਰਧਾਨ ਮੰਤਰੀ ਨਜ਼ਰਸਾਨੀ ਕਰਨ, ਉਸ ਤੋਂ ਬਾਅਦ ਤੁਸੀਂ ਲੈ ਲਓ।
ਹੂੰ ਹੂੰ
ਹੁਣ ਤੁਸੀਂ ਈਦ ਪਿੱਛੋਂ ਤੰਬਾ ਫੇਰ ਫੂਕਦੇ ਆ ਵੀ ਉਹ ਚਲੇ ਗਏ ਮੁੜ ਕੇ ਆ, ਤੇ ਹੁਣ ਟਾਈਮ ਲੱਭਦੇ ਉਹਨਾਂ ਕੋਲ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਠੀਕ ਆ, ਤੁਸੀਂ ਚੜ੍ਹਦੀ ਕਲਾ ਰੱਖੇ ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ, ਪਰ ਮਿਲ ਜਾਣਾ ਟਾਈਮ। ਹੁਣ ਪ੍ਰਧਾਨ ਮੰਤਰੀ ਆ, ਉਹਨਾਂ ਨੇ ਪੂਰੇ ਦੇਸ਼ ਦਾ ਫਿਕਰ ਆ।
ਹੂੰ ਬਿਲਕੁਲ, ਹਾਂਜੀ।
ਪ੍ਰਧਾਨ ਮੰਤਰੀ ਆ, ਉਹ ਉਹ ਇਦਾਂ ਨਹੀਂ ਕੋਈ ਦੁਕਾਨ ਪਾ ਕੇ ਬੈਠੇ ਆ ਵੀ ਉੱਥੇ ਜਾ ਕੇ ਤੁਸੀਂ ਦੁਕਾਨ ਤੇ ਬੈਠੇ, ਸਵੇਰੇ ਜਾ ਕੇ ਸੌਦਾ ਲੈ ਆਓਗੇ ਤੁਸੀਂ, ਇਦਾਂ ਦੀ ਗੱਲ ਹੀ ਨਹੀਂ।
ਹੂੰ
ਹੁਣ ਪੀਐਮ ਹਾਊਸ ਦੇ ਵਿੱਚ ਉੱਥੇ ਕਿੰਨਾ ਕੰਮ ਚੱਲ ਰਿਹਾ ਹੈਗਾ ਔਰ ਉਹਨਾਂ ਦੇ ਮੰਤਰੀਆਂ ਨੂੰ ਸਮਾਂ ਨਹੀਂ ਮਿਲਦਾ ਕਈ ਵਾਰੀ, ਕੈਬਨਿਟ ਨੂੰ ਸਮਾਂ ਨਹੀਂ ਮਿਲਦਾ ਵੀ ਪ੍ਰਧਾਨ ਮੰਤਰੀ, ਕਿਉਂ ਪ੍ਰਧਾਨ ਮੰਤਰੀ ਆਲਵੇਜ਼ ਬਿਜ਼ੀ ਚੌਵੀ ਆਵਰ।
ਹੂੰ ਜੀ ਹਾਂਜੀ। ਹੂੰ। ਹੂੰ
ਔਰ ਇਹ ਪ- ਪ੍ਰਧਾਨ ਮੰਤਰੀ ਇਦਾਂ ਦੇ ਆ ਜਿਨ੍ਹਾਂ ਨੇ ਚੌਵੀ ਆਵਰ ਕੰਮ ਕਰਦੇ ਆ, ਕਦੇ ਛੁੱਟੀ ਵੀ ਨਹੀਂ ਕੀਤੀ, ਹੈਨਾ?
ਹੂੰ
ਤੇ ਉਹ ਹੁਣ ਵਿਹਲੇ ਨਹੀਂ ਬੈਠੇ।
ਹੂੰ
ਹੁਣ ਜਦੋਂ ਤੁਹਾਡੀ ਰੀਲ ਚ ਦਿਨ ਫਿਕਸ ਹੋਊਗਾ, ਤੁਹਾਨੂੰ ਸੱਦ ਲੈਣਗੇ, ਦੱਸੋ ਵੀ ਤੁਸੀਂ ਕੀ ਚਾਹੁੰਦੇ ਆ।
ਜੀ। ਹੂੰ
ਜਿਹੜਾ ਤੁਸੀਂ ਕੰਮ ਕੁਝ ਦਿਨ ਪਹਿਲਾਂ ਕਰਨਾ ਸੀ,
ਹਾਂਜੀ
ਤੁਸੀਂ ਇਹ ਤੇ ਕਰਤਾ, ਹਸਪਤਾਲ ਬੈਠੇ ਨੇ, ਹਨਾ, ਵੀ ਅਸੀਂ ਆਹ ਰਾਹ ਦੇ ਰਹੇ ਹਾਂ।
ਹੂੰ
ਇਹ ਪ੍ਰਾਈਮ ਮਿਨਿਸਟਰ ਹੋਣ ਤੋਂ ਪਹਿਲਾਂ ਕਿਤੇ ਪ੍ਰਾਈਮ ਮਿਨਿਸਟਰ ਸਾਹਿਬ ਇਹ ਨਾ ਪੁੱਛ ਲੈਣ ਵੀ ਪੰਜਾਬ ਸਰਕਾਰ ਨੇ ਕੀ ਦਿੱਤਾ, ਦਿਖਾਓ ਲਿਸਟ।
ਹੂੰ ਵੀ ਪਹਿਲਾਂ ਤੁਸੀਂ ਆਪਣਾ ਦਿਖਾਓ, ਹਨਾ, ਤੁਸੀਂ ਕੀ ਪ੍ਰੈਪਰੇਸ਼ਨ ਕੀਤੀ ਸੀ।
ਹਨਾ? ਵੀ ਤੂੰ ਤੁਹਾਡੀ ਸਰਕਾਰ ਹੈ ਇੱਥੇ, ਤੁਸੀਂ ਲੋਕਾਂ ਦਾ ਦੁੱਖ ਸੁੱਖ ਵੇਖਣਾ, ਤੁਸੀਂ ਕੀ ਦੇਖਿਆ, ਹਨਾ?
ਜੀ। ਹਾਂਜੀ। ਹੂੰ ਬਿਲਕੁਲ।
ਤੇ ਤੁਸੀਂ ਸਵੇਰੇ ਉੱਠ ਕੇ ਹੀ ਤੜਕੇ ਹੀ ਮਤਲਬ ਕਰਕੇ ਤੇ ਕਾਨਫਰੰਸ ਕਰ ਲਈ ਤੇ ਉੱਥੇ ਵੀਸੀ ਕਰ ਲਈ ਆ ਮੰਤਰੀਆਂ ਨਾਲ, ਤੇ ਹਸਪੀਟਲ ਬੈਠਿਆਂ ਨੇ ਇਦਾਂ ਦਾ ਅਨਾਉਂਸ ਕਰਤੀ ਹੈ, ਕਿਉਂਕਿ ਕੇਜਰੀਵਾਲ ਨੇ ਕਿਹਾ ਵੀ ਮਰ ਜਾਂਗੇ, ਸਾਡੇ ਕੋਲ ਜਵਾਬ ਕੀ ਆ?
ਹੂੰ ਹੂੰ ਹੂੰ
ਤੁਸੀਂ ਜਵਾਬ ਦੇਣ ਲਈ ਹੀ ਉਹ ਇੱਕ ਨਵਾਂ ਸਵਾਲ ਪੈਦਾ ਕੀਤਾ ਤੇ ਅੱਜ ਤੇ ਕੋਈ ਤ੍ਰਿਸ਼ੰਕੂ ਬਣ ਗਿਆ, ਹਨਾ?
ਹੂੰ
ਪਰ ਲੇਕਿਨ ਗੱਲ ਹੈਗੀ ਆ ਕਿ ਤੁਸੀਂ ਅੱਜ ਅਹ, ਖੁਸ਼ ਮਿਜ਼ਾਜ ਵੀ ਆ, ਸਾਰਾ ਕੁਝ ਹੀ ਆ, ਮਹਾਰਾਜ ਤੰਦਰੁਸਤੀ ਦੇਵੇ ਤੁਹਾਨੂੰ, ਮੈਂ ਕੀ ਨਾ।
ਜੀ।
ਪਰ ਜਿਹੜਾ ਤੁਸੀਂ ਹੁਣ ਚੜ੍ਹਦੀ ਕਲਾ ਫੰਡ ਬਣਾਇਆ ਮੁੱਖ ਮੰਤਰੀ ਦਾ, ਹਨਾ, ਇਹ ਪਹਿਲਾਂ ਕਿਉਂ ਨਹੀਂ ਬਣਿਆ?
ਹੂੰ ਹੂੰ
ਹੁਣ ਤੁਸੀਂ ਕਹਿੰਦੇ ਪੈਸੇ ਮੈਨੂੰ ਲੋਕਾਂ ਕੋਲ ਮੰਗਣ ਲੱਗ ਪਿਆ, ਘਰ ਇਕੱਲੇ ਇਕੱਲੇ ਨਾਗਰਿਕ ਕੋਲ ਜਾਂਦੇ ਆ, ਤੁਸੀਂ ਆਪਣੇ ਐਮਐਲਏ ਨੂੰ ਲਾਤੇ ਪੈਸੇ ਵੀ ਤੁਸੀਂ ਵੀ ਇਕੱਠੇ ਕਰੋ ਵੀ ਇੱਥੇ ਫੰਡ 'ਚ ਪਾਓ।
ਹੂੰ ਜੀ। ਹੂੰ
ਉਹ ਫੰਡ ਇਲੈਕਸ਼ਨ ਫੰਡ ਇਕੱਠਾ ਕਰ ਰਹੇ ਆ ਕਿ ਰਾਹਤ ਫੰਡ ਕਰ ਰਹੇ ਆ?
ਹੂੰ
ਹਨਾ, ਤੁਸੀਂ ਰਾਹਤ ਫੰਡ ਦੇਣ ਲਈ ਤੁਹਾਡੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਹੈਗੀਆਂ ਉਹ ਲੈ ਕੇ ਆਓ।
ਹੂੰ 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 ਜੀ।
ਤੁਸੀਂ ਲੈ ਕੇ ਆਓ ਕਿ ਗਾਂਹ ਅਸੀਂ ਹੜ੍ਹ ਨਹੀਂ ਆਉਣ ਦੇਵਾਂਗੇ।
ਹੂੰ ਬਿਲਕੁਲ।
ਅਸੀਂ ਆਹ ਹੋਣੀ ਸ਼ੁਰੂ ਕਰਨ ਲੱਗੇ ਹਾਂ ਕਿ ਇਹਨਾਂ ਦੀ ਗਾਰ ਕਿਵੇਂ ਕੱਢਣੀ ਹੈ, ਚਾਹੇ ਡੈਮ ਕਿੱਦਾਂ ਸਾਫ਼ ਕਰਨੇ ਆ, ਦਰਿਆ ਕਿੱਦਾਂ ਸਾਫ਼ ਕਰਨੇ ਆ, ਉਹਨਾਂ ਰਸਤੇ ਕਿੱਦਾਂ ਸਾਫ਼ ਦੇਣੇ ਆ, ਫਿਰ ਉਹਨਾਂ ਦੇ ਮਤਲਬ ਸਫਾਈ ਕਿਵੇਂ ਕਰਨੀ ਆ, ਔਰ ਬਜਟ ਕਿਵੇਂ ਰੱਖਣਾ ਜੀ, ਬੂਟੀ ਜਿਹੜੀ ਜੰਮ ਜਾਂਦੀ ਹੈ ਨਦੀਆਂ ਨਾਲਿਆਂ ਬੀਆਂ ਦੇ ਵਿੱਚ, ਉਹਨਾਂ ਨੂੰ ਕਿੱਦਾਂ ਸਾਫ਼ ਰੱਖਣਾ, ਉਹ ਤੁਸੀਂ ਹੁਣ ਹੀ ਕਰ ਸਕਦੇ ਸੀ।
ਹੂੰ ਹੂੰ ਜੀ।
ਉਹਦੇ ਲਈ ਤੁਹਾਨੂੰ ਕੋਈ ਕੋਈ ਨਹੀਂ ਆਈ ਰਿਪੋਰਟ, ਹੈ ਨਾ।
ਹੂੰ
ਹੁਣ ਰੋਜ਼ ਇੱਕ ਸਾਡੇ ਸੰਤ ਸੀਚੇਵਾਲ ਸਾਹਿਬ, ਭਾਵੇਂ ਕਿ ਉਹਨੂੰ ਇਹ ਮੰਨਿਆ ਜਾਂਦਾ ਕਿ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਹੈ, ਪਰ ਉਹ ਨਹੀਂ ਮੰਨਦੇ। ਉਹ ਕਹਿੰਦੇ ਮੈਂ ਰਾਜ ਸਭਾ ਮੈਂਬਰ ਹੈਗਾ ਕਿ ਮੈਂ ਇੱਕ ਵੱਖਰੇ ਕੋਟੇ 'ਚ ਹਾਂ, ਮੈਂ ਇੱਕ ਪਾਰਟੀ ਦਾ ਮੈਂਬਰ ਨਹੀਂ ਗਾ, ਹੈ ਨਾ।
ਹੂੰ ਜੀ। ਜੀ। ਹੂੰ ਜੀ।
ਉਹਨਾਂ ਨੇ ਕਦੇ ਵੀ ਆਮ ਆਦਮੀ ਪਾਰਟੀ ਦੇ ਲਈ ਇੱਦਾਂ ਵੋਟ ਨਹੀਂ ਮੰਗੀ, ਠੀਕ ਆ।
ਹਾਂਜੀ। ਜੀ।
ਲੇਕਿਨ ਅੱਜ ਜਾ ਕੇ ਦੇਖੋ ਤੁਸੀਂ, ਉਹ ਜਿੱਦਣ ਦਾ ਹੜ੍ਹ ਆਇਆ, ਉਹਨਾਂ ਬੰ ਉਹਨਾਂ ਨੇ ਆਪਣੇ ਗੁਰੂ ਘਰ ਆਪਣੇ ਹੈ ਨਾ ਹੈ ਨਾ ਕੁਟੀਆ ਨਹੀਂ ਆਏ ਉਹ।
ਹੂੰ ਜੀ ਜੀ।
ਉਹ ਕੁਟੀਆ ਆਉਂਦੇ ਆ, ਚਲ ਜਾਂਦੇ ਆ, ਸਿਰਫ ਉੱਥੇ ਲੋਕਾਂ 'ਚ ਰਹਿੰਦੇ ਆ।
ਹੂੰ
ਹੁਣ ਉਹਨਾਂ ਨੇ ਉਹ ਕੱਲ੍ਹ ਕਹਿੰਦੇ ਵੀ ਹੁਣ ਤੇਲ ਇਕੱਠਾ ਦਿਓ ਸਾਨੂੰ ਜਿਹੜੇ ਬਾਹਰੋਂ ਆਉਂਦੇ ਆ।
ਹਾਂਜੀ।
ਪੱਚੀ ਟਰੈਕਟਰ ਲਗਾਤਾਰ ਲੱਗੇ ਆ ਤੇ ਆਪਦੀਆਂ ਉਹਨਾਂ ਨੇ ਜੇਸੀਬੀ ਤਿੰਨ ਆਪਦੀਆਂ ਉਹ ਵੀ ਲਾਈਆਂ, ਠੀਕ ਆ।
ਹੂੰ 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 ਹੂੰ
ਹੁਣ ਤੇਲ ਬਲਦਾ ਹੈਗਾ ਉਹ ਲੋਕਾਂ ਨੂੰ। ਔਰ ਕਿਤੇ ਨਾ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ ਦੇ ਵਿੱਚ ਕਈ ਥਾਂ ਤੇ ਇਹ ਘਰ ਹੀ ਨੱਪੇ ਗਏ, ਪਿੰਡ ਹੀ ਨੱਪੇ ਗਏ, ਹਨਾ, ਟਰੈਕਟਰ ਦੱਬੇ ਗਏ ਨੇ।
ਜੀ ਹਾਂਜੀ, ਉਹਨਾਂ ਨੂੰ ਥਾਂ ਪਤਾ ਹੀ ਨਹੀਂ ਪਤਾ ਹੈਗਾ ਵੀ।
ਥਾਂ ਤੇ ਥੋੜ੍ਹਾ ਦੋ ਫੁੱਟ ਦਾ ਨਹੀਂ ਪਤਾ ਲੱਗਦਾ, ਲੇਕਿਨ ਬਾਰਾਂ ਫੁੱਟ ਜਿਹੜਾ ਘਰ ਸੀ ਉਹ ਵੀ ਨੱਪੇ ਗਏ, ਕਈ ਟਰੈਕਟਰ ਨੱਪੇ ਗਏ।
ਜੀ। ਜੀ ਹਾਂਜੀ। ਹੂੰ
ਹੁਣ ਤੁਹਾਡੇ ਸਾਹਮਣੇ ਪਿਆ ਹੈਗਾ। ਤੁਸੀਂ ਹੁਣ ਸਿਰਫ ਇਹ ਕਰੀ ਜਾਂਦੇ ਨਹੀਂ ਜੀ ਅਸੀਂ ਤੇ ਹੁਣ ਚੜ੍ਹਦੀ ਕਲਾ ਰੱਖਾਂਗੇ, ਫੇਸ ਕਰਨਾ ਜਾਣਦੇ ਹਾਂ, ਅਸੀਂ ਆਹ ਕਰਨਾ ਜਾਣਦੇ ਹਾਂ। ਕਿੰਨਾ ਕੁ ਹੌਸਲਾ ਦੇ ਲਓਗੇ ਤੁਸੀਂ?
ਹੂੰ ਜੀ।
ਗੱਲ ਹੈਗੀ ਆ ਕਿ ਜਿੰਨਾ ਚਿਰ ਪੰਜਾਬ ਸਰਕਾਰ ਕਿਸਾਨਾਂ ਲਈ ਜਿਹੜੀ ਮਤਲਬ ਯੋਗ ਬੀਮਾ ਪਾਲਿਸੀ ਜਿਹੜੀ ਬਣਦੀ ਖੇਤੀ ਦੀ, ਉਹਨੂੰ ਲਾਗੂ ਨਹੀਂ ਕਰਦੀ, ਉਹਦੇ ਵਾਸਤੇ ਲੋਕਾਂ ਨੂੰ ਫਾਇਦਾ ਨਹੀਂ ਕਰਦੀ, ਉਹਨੂੰ ਕੁਛ ਨਹੀਂ ਹੋਣਾ, ਹਨਾ।
ਹੂੰ ਹਾਂਜੀ। ਹੂੰ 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 ਜੀ।
ਅੱਜ ਕਿਸਾਨਾਂ ਦੀ ਆਪਸ ਵਿੱਚ ਪੰਗੇ ਪਏ ਆ।
ਹੂੰ
ਕਿਸਾਨ ਕੋਈ ਕਹਿੰਦਾ ਤੂੰ ਸਰਕਾਰੀ ਆ, ਕੋਈ ਕਹਿੰਦਾ ਤੂੰ ਸਰਕਾਰੀ ਆ, ਕੋਈ ਕਹਿੰਦਾ ਤੂੰ ਭਗਵੰਤ ਮਾਨ ਦਾ ਬੰਦਾ, ਕੋਈ ਕਹਿੰਦਾ ਤੂੰ ਕੇਜਰੀਵਾਲ ਦਾ ਬੰਦਾ, ਕੋਈ ਕਹਿੰਦਾ ਤੁਹਾਡੀ ਪਾਰਟੀ ਜਿਹੜੀ ਹੈਗੀ ਆ ਮੋਦੀ ਨਾਲ ਕਰਦੀ ਹੈਗੀ ਆ।
ਹਾਂਜੀ। ਹੂੰ
ਇਹ ਠੀਕ ਆ ਕਿ ਸਰਕਾਰਾਂ ਹਮੇਸ਼ਾ ਹੀ ਜਿਹੜੇ ਲੋਕ ਸੰਘਰਸ਼ਕਾਰੀ ਲੋਕ ਆ ਉਹਨਾਂ ਨੂੰ ਪਾੜਨ ਲਈ ਵਿੱਚੋਂ ਕੋਈ ਨਾ ਕੋਈ ਮਤਲਬ ਸੂਆ ਮਾਰਦੇ, ਭਵਿਸ਼ਣ ਪੈਦਾ ਕਰਦੇ ਆ।
ਹੂੰ ਹੂੰ ਜੀ।
ਸਰਕਾਰਾਂ ਦਾ ਨੈਤਿਕ ਫਰਜ਼ ਆ ਵੀ ਉਹਨਾਂ ਨੇ ਭਵਿਸ਼ਣ ਪੈਦਾ ਕਰਨੇ ਆ, ਭਵਿਸ਼ਣ ਪੈਦਾ ਕਰਨਗੇ ਤੇ ਲੰਕਾ ਸਾੜਨਗੇ, ਤੇ ਇਹਨਾਂ ਨੂੰ ਕਹੇ ਜੋਗਾ ਨਹੀਂ ਛੱਡਣਾ ਹੁੰਦਾ।
ਹੂੰ ਹੂੰ ਬਿਲਕੁਲ। ਹਾਂਜੀ।
ਤੇ ਸਾਡੇ ਪੰਜਾਬ ਤੇ ਵੈਸੇ ਹੀ ਪਹਿਲਾਂ ਹੈਗਾ ਵੀ ਜੋ ਹਰ ਬੰਦਾ ਕਹਿੰਦਾ ਮੈਂ ਫੰਨੇ ਖਾਈ ਹਾਂ।
ਹੂੰ
ਹੁਣ ਜਿੱਥੇ ਰਾਜੇਵਾਲ ਸਾਹਿਬ ਏਡੀ ਵੱਡੀ ਉਹਨਾਂ ਦੀ ਅਗਵਾਈ ਦੇ ਵਿੱਚ ਏਡੀ ਵੱਡੀ ਜੰਗ ਜਿੱਤੀ ਲੜੀ ਗਈ ਹੈ, ਤੇ ਜਿਹੜੇ ਜਿਨ੍ਹਾਂ ਨੇ ਰਾਜੇਵਾਲ ਨੇ ਜਿੰਨਾ ਘੱਟਾ ਖਾਧਾ ਉਹਨਾਂ ਆਟਾ ਨਹੀਂ ਖਾਧਾ, ਤੇ ਉਹ ਗੱਲਾਂ ਕਰਦੇ ਆ, ਹਨਾ?
ਹੂੰ ਹੂੰ। ਬਿਲਕੁਲ।
ਜਦੋਂ ਉਹ ਕਹਿੰਦੇ ਵੀ ਗੱਲ ਤੇ ਟੇਬਲ ਤੇ ਹੋਣੀ ਨਾ, ਜੇ ਉਹ ਟੇਬਲ ਤੇ ਗੱਲ ਹੋਣੀ ਕਹਿੰਦੇ ਆ, ਤੇ ਉਹ ਕਹਿੰਦੇ ਜੀ ਇਹ ਸਰਕਾਰ ਨਾਲ ਰਲਿਆ ਹੋਇਆ।
ਹੂੰ। ਹੂੰ।
ਵੀ ਟੇਬਲ ਤੋਂ ਬਗੈਰ ਤਾਂ ਕੋਈ ਕਿਸੇ ਵੀ ਦੁਨੀਆ ਲੜਾਈ ਜਿਹੜੀ ਹੈਗੀ, ਚਾਹੇ ਘਰ ਦੀ ਹੈ, ਚਾਹੇ ਬਾਹਰ ਦੀ ਹੈ, ਸ਼ਰੀਕੇ ਦੀ ਹੈ ਜਾਂ ਦੂਜਿਆਂ ਦੀ ਹੈ, ਉਹ ਕਿੱਥੇ ਖਤਮ ਹੋਈ?
ਹੂੰ। ਬਿਲਕੁਲ, ਟੇਬਲ ਟਾਕ ਤੇ ਹੀ।
ਟੇਬਲ ਤੇ, ਹਨਾ?
ਹੂੰ।
ਜੇ ਉਹ ਉਹ ਹਾਈਲੀ ਕੁਆਲੀਫਾਈਡ ਬੰਦਾ, ਐਕਸਪੀਰੀਅੰਸ ਬੰਦਾ, ਜਦੋਂ ਕਹਿੰਦਾ ਟੇਬਲ ਤੇ ਗੱਲ ਹੋਣੀ ਹੈ, ਸਾਨੂੰ ਉਹ ਵੀ ਕਰਨ।
ਹੂੰ। ਜੀ, ਆਹਮੋ ਸਾਹਮਣੇ ਬੈਠ ਕੇ, ਹਨਾ?
ਮੁੱਖ ਮੰਤਰੀ ਬਹਿ ਕੇ ਦੇਖੇ ਸਾਨੂੰ।
ਹੂੰ।
ਉਹ ਰਾਜੇਵਾਲ ਸਾਹਿਬ ਦਿਨ ਕਹਿੰਦੇ ਸੀਗੇ, ਕਹਿੰਦੇ ਯਾਰ ਮੁੱਖ ਮੰਤਰੀ ਇਹ ਜਦੋਂ ਨਾ ਮੈਂਬਰ ਪਾਰਲੀਮੈਂਟ ਹੁੰਦਾ ਸੀ, ਮੇਰਾ ਬੜਾ ਸਿਰ ਖਾਂਦਾ ਹੁੰਦਾ ਸੀ, ਮੈਂ ਕੀ ਬੋਲਣਾ।
ਹੂੰ।
ਤੇ ਜਦੋਂ ਦਾ ਮੁੱਖ ਮੰਤਰੀ ਬਣਿਆ, ਮੈਨੂੰ ਕਹਿੰਦਾ ਚੇਤਾ ਭੁਲਾ ਗਿਆ ਮੈਂ ਵੀ ਹੈਗਾ ਕੋਈ।
ਜੀ ਹਾਂਜੀ। ਹਾਂਜੀ।
ਭਾਵ ਕਿ ਜਿਹੜੀ ਕਿਸਾਨਾਂ ਨੇ ਖੇਤੀ ਨੀਤੀ ਬਣਾਈ ਆ, ਤੁਸੀਂ ਤੇ ਲਾਗੂ ਹੀ ਨਹੀਂ ਕੀਤੀ,
ਹੂੰ। ਹੂੰ।
ਹਨਾ? ਜਿਹੜੀ ਬਣਾਈ ਉਹਨਾਂ ਨੂੰ ਵਰਕਾ ਫੋਲ ਕੇ ਨਹੀਂ ਵੇਖਿਆ, ਤੇ ਫਿਰ ਤੁਸੀਂ ਕਿੱਦਾਂ ਆਪਣੇ ਦਾਅਵੇ ਕਰੋਗੇ?
ਹੂੰ।
ਠੀਕ ਆ ਵੀ ਬਹੁਤ ਸਾਰੇ ਕੰਮ ਤੁਸੀਂ ਕਰਦੇ ਵੀ ਆ, ਕਰਦੇ ਵੀ ਰਹੋਗੇ, ਲੋਕਾਂ ਤੋਂ ਆਸ ਬਹੁਤ ਆ, ਤੇ ਮੌਕਾ ਜਦੋਂ ਦਿਆ ਸੀ ਨਾ, ਤੁਸੀਂ ਆਸਾਂ ਬਹੁਤ ਬਣਾਈਆਂ, ਉਹ ਆਸਾਂ ਦੇ ਦੀਵੇ ਕਦੋਂ ਜਗਣਗੇ?
ਜੀ। ਹੂੰ। ਹੂੰ। ਹੂੰ।
ਦੀਵਾਲੀ ਤੇ ਜਗਣਗੇ ਕਿ ਪਹਿਲਾਂ ਜਗ ਜਾਣਗੇ?
ਹੂੰ।
ਕਿ ਉਹਨਾਂ ਦੇ ਤੇਲ ਹੈ ਹੀ ਨਹੀਂ ਦੀਵਿਆਂ 'ਚ, ਇਕੱਲੀ ਬੱਤੀ ਆ।
ਹੂੰ। ਜੀ।
ਇਸ ਕਰਕੇ ਨਾ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਮਿਲ ਜਾਣਾ, ਤੇ ਸਮਾਂ ਮਿਲਣ ਤੋਂ ਬਾਅਦ ਉਹ ਆਪਣਾ ਕਿੱਦਾਂ ਲੈ ਕੇ ਜਾਂਦੇ ਆ, ਕੀ ਲੈ ਕੇ ਆਉਂਦੇ ਆ। ਅਜੇ ਤੱਕ ਤੇ ਇਹਨਾਂ ਨੇ ਉੱਥੋਂ ਨਹੀਂ ਲੈ ਕੇ ਆਏ ਕੋਈ, ਮੈਂ ਦੇਖਿਆ ਨੀ ਗਾ ਕਿ ਉਹ ਪ੍ਰਧਾਨ ਮੰਤਰੀ ਤਿੰਨਾਂ ਸਾਲਾਂ 'ਚ ਤਿੰਨ ਵਾਰੀ ਮਿਲੇ ਹੋਣ ਤੇ ਉੱਥੋਂ ਦੱਸਿਆ ਵੀ ਪ੍ਰਾਪਤੀ ਕਿਸੇ ਆ ਲੈ ਕੇ ਆਏ ਆ।
ਹੂੰ। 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 ਹੂੰ।
ਉਹ ਜਦੋਂ ਦਿੱਲੀ ਗਏ ਆ ਤੇ ਕੇਜਰੀਵਾਲ ਸਾਹਿਬ ਨੇ ਜੋ ਸਮਝਾ ਦਿੱਤਾ ਉਹ ਬੋਲੀ ਜਾਂਦੇ ਆ।
ਜੀ।
ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਰੱਖਦੇ ਹਾਂ ਕਿ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਜੇ ਪ੍ਰਧਾਨ ਮੰਤਰੀ ਸਾਹਿਬ ਵਾਕਿਆ ਹੀ ਜੋ ਜਾਖੜ ਸਾਹਿਬ ਵੀ ਕਹਿੰਦੇ ਹੈਗੇ ਆ ਜਾਂ ਹੋਰ ਕਹਿੰਦੇ ਆ ਵੀ ਉਹ ਬੜੇ ਫਿਕਰਮੰਦ ਹੈਗੇ ਆ, ਬਿੱਟੂ ਵੀ ਬੜਾ ਜ਼ੋਰ ਲਾ ਰਿਹਾ ਇਸ ਵੇਲੇ, ਤੇ ਉਹ ਫਿਕਰਾਂ ਦੀ ਜਿਹੜੀ ਮਤਲਬ ਇਹ ਨੀਗਾ ਕਿ ਤੁਸੀਂ ਇੱਕ ਰੇਲ ਲਾਈਨ ਮੋਹਾਲੀ ਵਾਲੀ ਬਣਾ ਦੇਣੀ ਹੈ, ਮਨਜ਼ੂਰ ਕਰਤੀ ਹੈ।
ਹੂੰ। ਜੀ। ਹੂੰ।
ਗੱਲ ਰੇਲ ਲਾਈਨ ਦੀ ਨੀਗੀ, ਉਹ ਤਾਂ ਬੜੇ ਚਿਰ ਕਈ ਵਾਰੀ ਰਿਪੀਟ ਹੋ ਚੁੱਕੀ ਆ।
ਹੂੰ।
ਤੇ ਗੱਲ ਇਹ ਹੈਗੀ ਆ ਕਿ ਤੁਸੀਂ ਜਿਹੜੇ ਪੀੜਤ ਲੋਕ ਆ, ਹਨਾ, ਉਹਨਾਂ ਦੇ ਤੁਸੀਂ ਜ਼ਖਮਾਂ ਨੂੰ ਮਰਹਮ ਕਦੋਂ ਲਾਉਂਦੇ ਆ, ਹਨਾ ਜੀ?
ਹੂੰ। ਬਿਲਕੁਲ ਸਹੀ। ਹਾਂਜੀ।
ਉਹਨਾਂ ਜੇ ਕੀ ਕੀ ਉਹਨਾਂ ਜ਼ਖਮ ਰਿਸਦੇ ਰਹਿਣਗੇ,
ਹੂੰ।
ਹਨਾ? ਤੇ ਜੇ ਉਹ ਰਿਸਦੇ ਰਹੇ ਤੇ ਲੋਕਾਂ ਨੇ ਵਿਰੋਧੀਆਂ ਨੇ ਖੁਰਤੀ ਜਾਣੇ ਆ, ਤੇ ਉਹ ਲਹੂ ਨਿਕਲੀ ਜਾਣਾ ਤੇ ਸਰਕਾਰ ਦੀ ਬਦਨਾਮੀ ਹੋਣੀ ਆ।
ਹੂੰ। ਹੂੰ।
ਕੋਸ਼ਿਸ਼ ਕਰੀਏ ਆਪਾਂ ਸਾਰੇ ਰਲ ਮਿਲ ਕੇ, ਪੰਜਾਬ ਦੀਆਂ ਵਿਰੋਧੀ ਪਾਰਟੀਆਂ ਵੀ ਕੰਮ ਕਰ ਰਹੀਆਂ ਇਸ ਵੇਲੇ। ਮੈਂ ਦੇਖਿਆ ਜਾਵੇ ਨਾ ਸਰਕਾਰ ਹੁੰਦੇ ਹੋਏ ਵੀ ਜਿਹੜੀ ਲੀਡ ਲੈ ਗਿਆ ਉਹ ਸੁਖਬੀਰ ਬਾਦਲ ਲੈ ਗਿਆ।
ਹੂੰ। ਜੀ ਹਾਂਜੀ।
ਸੁਖਬੀਰ ਬਾਦਲ ਜਿੰਨਾ ਦਿਲ ਤੋਂ ਕੰਮ ਕਰ ਰਿਹਾ ਹੈਗਾ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਸੁਖਬੀਰ ਬਾਦਲ ਨੇ, ਇੱਦਾਂ ਇੱਕ ਸੁਲਤਾਨਪੁਰ ਲੋਧੀ ਆਏ ਤੇ ਉਹਨਾਂ ਨੇ ਗੱਲ ਬਹੁਤ ਵਧੀਆ ਕੀਤੀ।
ਹੂੰ।
ਉਹ ਕਹਿੰਦਾ ਜਿਹੜੀ ਅਸੀਂ ਸੇਵਾ ਕਰ ਰਹੇ ਨਾ, ਅਸੀਂ ਤਰਸ ਦੇ ਆਧਾਰ ਤੇ ਨਹੀਂ ਕਰ ਰਹੇ।
ਹੂੰ। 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 ਇਹ ਸਾਡਾ ਫਰਜ਼ ਹੈ।
ਕਹਿੰਦਾ ਤਰਸ ਬਿਲਕੁਲ ਨਹੀਂ ਕਰ ਰਹੇ ਅਸੀਂ, ਸਾਡਾ ਨੈਤਿਕ ਫਰਜ਼ ਆ ਵੀ ਸਾਡੇ ਭੈਣ ਭਰਾ ਡਿੱਗੇ ਹੋਏ ਉਹਨਾਂ ਨੂੰ ਖੜੇ ਕਰੀਏ।
ਹੂੰ। ਬਿਲਕੁਲ ਸਹੀ ਜੀ।
ਜਿਹੜੀ ਆਪਾਂ ਉਦੋਂ ਗੱਲ ਕੀਤੀ, ਆਪਣੀ ਗੱਲ ਮੈਨੂੰ ਜਦੋਂ ਉਹਨੇ ਗੱਲ ਕੀਤੀ, ਮੈਂ ਕਿਹਾ ਜਾਂ ਸੱਚੀ ਮੁੱਚੀ ਸਿਆਣਾ ਬੰਦਾ ਹੈ ਤੇ ਜਾਂ ਆਪਣੀ ਗੱਲ ਸੁਣ ਲਈ ਕਿਤੇ ਨਾ।
ਹੂੰ। <laughs> ਬਿਲਕੁਲ ਸਹੀ।
ਤੇ ਮੈਨੂੰ ਇਹ ਲੱਗਾ ਕਿ ਜਦੋਂ ਸਾਰੇ ਹੀ ਨੇਤਾ ਅੱਜ ਅੱਜ ਕੀ ਚੱਲਦਾ ਜਿੰਨੇ ਨੇਤਾ ਜਾਂਦੇ ਨਾ, ਇਹ ਇਲੈਕਸ਼ਨ ਲੜ ਰਹੇ ਆ।
ਹੂੰ ਹੂੰ
ਉਹ ਚਮਚੇ ਫੋਟੋ ਪਾਉਂਦੇ ਆ, ਦੱਸੋ ਜੀ ਤੁਹਾਨੂੰ ਇਹ ਨੇਤਾ ਕਿੱਦਾਂ ਲੱਗਾ ਸੇਵਾ ਕਰਦਾ, ਦੱਸੋ ਜੀ ਕਿੱਦਾਂ।
ਹੂੰ ਬਿਲਕੁਲ।
ਉਹ ਚਮਚੇ ਦੇਖਿਆ, ਉਹ ਬੱਤੀ ਪੈਂਤੀ ਤੱਕ ਰੁਕ ਜਾਂਦੇ ਆ, ਬੱਲੇ ਜੀ ਕਮਾਲ ਕਰਤੀ, ਬੱਲੇ ਜੀ ਕਮਾਲ ਕਰਤੀ, ਫੇਸਬੁੱਕ ਕੀ ਹੈ, ਹਨਾ।
ਹੂੰ ਹੂੰ
ਤੇ ਲੇਕਿਨ ਇਹ ਸੱਚ ਨਹੀਂ ਗੀ। ਗੱਲ ਹੈਗੀ ਕਿ ਤੁਸੀਂ, ਮੈਂ ਸੁਖਬੀਰ ਦੀ ਰੀਲ ਨਹੀਂ ਕੋਈ ਪਾਈ ਆਪਦੀ, ਹਨਾ, ਆਪਣੇ ਆਪ ਬਣੀ ਜਾਂਦੀਆਂ ਤੇ ਉਹ ਆਪਣੇ ਚੱਲੀ ਜਾਂਦੀਆਂ, ਤੇ ਜਿਹੜੇ ਪਾਉਂਦੇ ਹੈਗੇ ਆ ਤੇ ਉਹ ਹੈਗੇ ਆ।
ਹੂੰ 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 ਜੀ। ਹੂੰ
ਅੱਛਾ, ਜੇ ਉਹਦੀ ਕਿਤੇ ਰੀਲ ਆ ਵੀ ਜਾਂਦੀ ਹੈਗੀ ਆ ਤੇ ਉਹ ਵਿੱਚ ਬੈਠੇ ਹੈਗੇ ਆ, ਕਿੱਥੇ ਗਿਆ ਸੀ ਜਦੋਂ ਬਰਗਾੜੀ ਕਾਂਡ ਹੋਇਆ ਸੀ, ਕਿੱਥੇ ਗਿਆ ਜਦੋਂ ਮਾਫੀ ਦੇ ਦਿੱਤੀ ਸੀ?
ਹੂੰ
ਯਾਰ ਗੱਲ ਨਾ ਮਾਫੀ ਦੀ ਪੁੱਛੀ ਆ, ਜਦੋਂ ਮਾਫੀ ਦਾ ਚੈਪਟਰ ਆਊਗਾ ਉੱਤੇ ਬੋਲਿਓ, ਜਦੋਂ ਬਰਗਾੜੀ ਚੈਪਟਰ ਉੱਤੇ ਬੋਲਿਓ, ਪਰ ਜਦੋਂ ਹੜ੍ਹਾਂ ਦਾ ਚੈਪਟਰ ਆ ਉਹਦੇ ਤੇ ਬੋਲੋ।
ਜੀ। ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ ਸਹੀ।
ਇਹ ਆ।
ਹਾਂਜੀ, ਸੋ ਬਿਲਕੁਲ ਜੀ, ਦੋਹਾਂ ਨੇਤਾਵਾਂ ਦੇ ਵੱਲੋਂ ਪੰਜਾਬ ਦੇ ਬਾਰੇ ਸੰਵੇਦਨਸ਼ੀਲਤਾ ਦਿਖਾਈ ਗਈ ਹੈ। ਪੀਐਮ ਮੋਦੀ ਨੇ ਤੁਰੰਤ ਸੰਪਰਕ ਅਤੇ ਰਾਹਤ ਦਿੱਤੀ ਹੈ ਤੇ ਜਦਕਿ ਮਾਨ ਨੇ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਯਤਨ ਕੀਤੇ ਨੇ, ਪਰ ਰਾਹਤ ਦੀ ਰਕਮ ਨੁਕਸਾਨ ਨਾਲ ਨਹੀਂ ਮੇਲ ਖਾਂਦੀ, ਜੋ ਵੱਧ ਵਿਸਥਾਰ ਵਾਲੀ ਜਾਂਚ ਅਤੇ ਪੈਕੇਜ ਦੀ ਲੋੜ ਦਰਸਾਉਂਦੀ ਹੈ। ਸੋ ਇਹ ਇੱਕ ਰਾਜਨੀਤਿਕ ਖੇਡ ਵੀ ਹੈ, ਜਿੱਥੇ ਪੰਜਾਬ ਦੇ ਮੁੱਦੇ ਜਿਵੇਂ ਕਿ ਹੜ੍ਹ ਹੋ ਗਿਆ, ਨਸ਼ਾ ਹੋ ਗਿਆ, ਖੇਤੀਬਾੜੀ ਹੋ ਗਿਆ, ਇਹਨਾਂ ਨੂੰ ਵੋਟ ਬੈਂਕ ਦੇ ਲਈ ਵੀ ਵਰਤਿਆ ਜਾ ਰਿਹਾ ਹੈ। ਅਸਲ ਦੇ ਵਿੱਚ ਪੰਜਾਬ ਨੂੰ ਵਿਕਸਿਤ ਬਣਾਉਣ ਦੇ ਲਈ ਕੇਂਦਰ ਰਾਜ ਸਹਿਯੋਗ ਵਧਾਉਣਾ ਚਾਹੀਦਾ ਹੈ, ਨਾ ਕਿ ਕੋਈ ਇਹੋ ਜਿਹਾ ਵਿਵਾਦ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਹੈ ਜੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।